ਖੁਸ਼ੀਆਂ ਦਾ ਮਾਹੌਲ ਉਸ ਵੇਲੇ ਗਮ ਦੇ ਵਿੱਚ ਬਦਲ ਗਿਆ ਜਦੋਂ NRI ਲਾੜਾ ਬਾਰਾਤ ਲੈ ਕੇ ਪੈਲੇਸ ਦੇ ਵਿੱਚ ਨਹੀਂ ਪਹੁੰਚਿਆ। ਉਧਰ ਲਾੜੇ ਸਮੇਤ ਉਸਦੇ ਪੂਰੇ ਪਰਿਵਾਰ ਨੇ ਫੋਨ ਵੀ ਬੰਦ ਕਰ ਲਏ, ਜਦਕਿ ਲੜਕੀ ਵਾਲੇ ਉਡੀਕਦੇ ਰਹਿ ਗਏ। ਉੱਥੇ ਹੀ ਲੜਕੀ ਪਰਿਵਾਰ ਨੇ Gurdaspur ਐਸਐਸਪੀ ਦਫ਼ਤਰ ਦੇ ਵਿੱਚ ਪੇਸ਼ ਹੋ ਕੇ ਲੜਕੇ ਅਤੇ ਉਸਦੇ ਪਰਿਵਾਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਤਾਂ ਤੁਰੰਤ ਐਸਐਸਪੀ Gurdaspur ਨੇ ਐਲਓਸੀ ਜਾਰੀ ਕਰ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕੀਤੇ ਨੇ। ਲੜਕੀ ਵਾਲਿਆਂ ਦੇ ਲੱਖਾਂ ਰੁਪਏ ਹੀ ਬਰਬਾਦ ਨਹੀਂ ਹੋਏ, ਬਲਕਿ ਲੜਕੀ ਦੀ ਜ਼ਿੰਦਗੀ ਤੇ ਵੀ ਇਸ ਦਾ ਅਸਰ ਪਵੇਗਾ। ਪੀੜਤ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ।
ਮੈਂ ਦਰਬਾਰੀ ਲਾਲ ਐਮਸੀ ਵਾਰਡ ਨੰਬਰ 22 Gurdaspur. ਮੇਰੀ ਭਾਣਜੀ ਦਾ ਸ਼ਾਦੀ ਹੋਣੀ ਸੀ ਕਪੂਰਥਲਾ। ਕੱਲ ਅਸੀਂ ਉੱਥੇ ਗਏ ਆ ਸ਼ਗਨ ਲਾਉਣ ਵਾਸਤੇ। ਜਦੋਂ ਸ਼ਗਨ ਲਾਉਣ ਵਾਸਤੇ ਗਏ ਆ ਤੇ ਸ਼ਗਨ ਦੇ ਜਦੋਂ ਲਾਉਣ ਲੱਗੇ ਨਾ, ਉਸ ਟਾਈਮ ਦੇ ਉੱਤੇ ਇੱਕ ਲੜਕੀ ਆਈ ਆ ਬਾਹਰੋਂ। ਉਹਨੇ ਆ ਕੇ ਤੇ ਉਹ ਮੁੰਡੇ ਦਾ ਹੱਥ ਪਰਾਂ ਕਰਕੇ ਰਿੰਗ ਵਾਲਾ ਤੇ ਉਹਦੇ ਚਪੇੜ ਮਾਰ ਦਿੱਤੀ ਆ। ਇਸ ਤਰ੍ਹਾਂ ਕਰਕੇ ਕੰਮ ਚੱਲਦਾ ਰਿਹਾ। ਉਸ ਤੋਂ ਅੱਗੇ ਜਿਹੜਾ ਕੰਮ ਆ ਇਹ ਬੰਦ ਹੋ ਗਿਆ ਤੇ ਰੌਲਾ ਪੈ ਗਿਆ ਬਹੁਤ ਜ਼ਿਆਦਾ। ਤੇ ਉਹ ਲੜਕੀ ਨੂੰ ਅਸੀਂ ਉਹ ਕੁੱਟਣ ਮਾਰਨ ਨੂੰ ਫਿਰਦੇ ਸੀਗੇ, ਆਪਾਂ ਉਹ ਲੜਕੀ ਦੀ ਬਾਂਹ ਫੜ ਕੇ ਤੇ ਇੱਕ ਕਮਰੇ 'ਚ ਉਹਨੂੰ ਖੜ ਕੇ ਤੇ ਉਹਨੂੰ ਸਾਰੀ ਗੱਲ ਪੁੱਛੀ ਆ। ਉਹਨੂੰ ਦੱਸਿਆ ਵੀ ਇਹਦੀ ਮੇਰੇ ਨਾਲ 2021 ਤੋਂ 18 ਤੋਂ ਗੱਲ ਚੱਲਦੀ ਪਈ, 21 ਜਣੇ ਮੇਰੇ ਨਾਲ ਅੰਗੇਜਮੈਂਟ ਕੀਤੀ ਆ।
ਮੈਂ ਰਕੇਸ਼ ਵਿਲੀਅਮ, ਸਮਾਜ ਸੇਵਕ, ਔਰ ਸਾਡੇ ਸਾਥੀ ਨੇ ਸਰਦਾਰ ਬਲਜੀਤ ਸਿੰਘ ਜੀ, ਸੋਹਲ ਪਿੰਡ ਦੇ ਸਰਪੰਚ ਨੇ, ਔਰ ਇਹਨਾਂ ਦੇ ਪਿੰਡ ਦੇ ਇੱਕ ਧਰਮਪਾਲ ਜੀ ਨੇ, ਤੇ ਉਹਨਾਂ ਦੇ ਪਰਿਵਾਰ ਦੇ ਨਾਲ ਅੱਜ ਵਿਆਹ ਦੀਆਂ ਤਿਆਰੀਆਂ ਸੀਗੀਆਂ ਇੱਥੇ, ਔਰ ਕਪੂਰਥਲਾ ਦੇ ਜਿਹੜੇ ਕੁਝ ਲੋਕ ਨੇ ਉਹਨਾਂ ਨੇ ਉਹਨਾਂ ਦੇ ਨਾਲ ਧੋਖਾਧੜੀ ਜਾਲਸਾਜ਼ੀ ਕੀਤੀ ਆ। ਔਰ ਪੈਲਸ ਜਿਹੜਾ ਮਨੋਹਰ ਪੈਲਸ ਆ ਉਹ ਸਜਿਆ ਸਜਾਇਆ ਪਿਆ ਵਾ, ਉਹਦੇ ਵਿੱਚ ਰੋਟੀ ਪਾਣੀ ਚਾਹ ਪਾਣੀ ਦਾ ਇੰਤਜ਼ਾਮ ਆ। ਉਹ ਸਾਰਾ ਪਰਿਵਾਰ ਟੈਲੀਫੋਨ ਬੰਦ ਕਰ ਗਏ ਨੇ, ਵਿਚੋਲਾ ਟੈਲੀਫੋਨ ਬੰਦ ਕਰ ਗਿਆ ਵਾ ਔਰ ਬਰਾਤ ਲੈ ਕੇ ਉਹ ਨਹੀਂ ਆ ਰਹੇ, ਕਿਉਂਕਿ ਉਹ ਲੜਕਾ ਪਹਿਲਾਂ ਹੀ ਸ਼ਾਦੀਸ਼ੁਦਾ ਸੀਗਾ ਤੇ ਕੁੜੀ ਜਿਹੜੀ ਆ ਉੱਥੇ ਇੱਕ ਨੇ ਦਾਅਵਾ ਕੀਤਾ ਕੱਲ ਜਦੋਂ ਸ਼ਗਨ ਲਾਉਣ ਗਿਆ ਧਰਮਪਾਲ ਦਾ ਪਰਿਵਾਰ, ਦਾਅਵਾ ਕੀਤਾ ਕਿ ਮੇਰੀ ਇਹਦੇ ਨਾਲ ਪਹਿਲਾਂ ਹੀ ਮੰਗਣੀ ਹੋ ਚੁੱਕੀ ਆ, ਔਰ ਉਹਨਾਂ ਨੇ ਸਾਨੂੰ ਸਮਝਾ ਕੇ ਉੱਥੋਂ ਤੋਰ ਦਿੱਤਾ ਕਿ ਅਸੀਂ ਆਪਣਾ ਇਹ ਸੈਟਲਮੈਂਟ ਕਰਕੇ ਤੇ ਕੱਲ ਬਰਾਤ ਲੈ ਕੇ ਆ ਰਹੇ ਆ, ਤੁਸੀਂ ਤਿਆਰੀਆਂ ਕਰੋ। ਇੱਥੇ ਤਿਆਰੀਆਂ ਕਰਾਈਆਂ ਗਈਆਂ ਨੇ, ਇੱਥੇ ਸਬਜ਼ੀ ਕੱਟੀ ਗਈ ਆ, ਕੈਟਰਿੰਗ ਕੀਤੀ ਗਈ ਆ, ਮਨੋਹਰ ਪੈਲਸ ਦੇ ਵਿੱਚ ਸਾਰਾ ਸਿਸਟਮ ਤਿਆਰ ਆ, ਪ੍ਰਾਹੁਣੇ ਆ ਰਹੇ ਨੇ, ਜਾ ਰਹੇ ਨੇ, ਔਰ ਉਹਨਾਂ ਦੇ ਫੋਨ ਸਾਰੇ ਬੰਦ ਨੇ, ਵਿਚੋਲੇ ਦਾ ਫੋਨ ਬੰਦ ਆ। ਅੱਜ ਅਸੀਂ ਇਸ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਿਲੇ ਆ ਔਰ ਐਸਐਸਪੀ ਸਾਹਿਬ ਨੇ ਐਸਐਚਓ ਥਾਣਾ ਧਾਰੀਵਾਲ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਸਰਕਾਰੀ ਵੀ ਜੋ ਲੀਗਲ ਕਾਰਵਾਈ ਆ ਉਹ ਕੀਤੀ ਜਾਵੇ।